ਸਨਾਤਨ ਸੇਵਾ ਸੁਸਾਇਟੀ ਗੁਰਾਇਆ ਰੈਜੀਮੈਂਟ ਵੱਲੋਂ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਮੰਦਿਰ ਦੇ ਗੱਦੀ ਨਸ਼ੀਨ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਵਾਸੂਦੇਵ ਦਾਸ ਜੀ ਬਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਚੌਥੀ ਧਾਰਮਿਕ ਅਸਥਾਨਾਂ ਲਈ ਬੱਸ ਯਾਤਰਾ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨਾਂ ਤੇ ਮਾਂ ਬਗਲਾ ਮੁਖੀ ਜੀ ਦੇ ਦਰਸ਼ਨਾਂ ਲਈ ਰਵਾਨਾ ਹੋਈ। ਇਸ ਬੱਸ ਦੀ ਰਵਾਨਗੀ ਮੰਦਿਰ ਦੇ ਪੁਜਾਰੀ ਸ਼੍ਰੀ ਰਾਜਾ ਰਾਮ ਜੀ, ਕੌਂਸਲਰ ਪ੍ਰੋਫੈਸਰ ਇਸ਼ੂ, ਕੌਂਸਲਰ ਰਜਨੀ ਗਾਬਾ ਵੱਲੋਂ ਕੀਤੀ ਗਈ।
ਜੈ ਮਾਤਾ ਦੀ। ਅੱਜ ਰਿਸ਼ੀ ਕੁਟੀਆ ਮੰਦਿਰ ਤੋਂ ਸ਼੍ਰੀ ਸਨਾ- ਸਨਾਤਨ ਸੇਵਾ ਸੁਸਾਇਟੀ ਦੀ ਤਰਫ ਤੋਂ ਚੌਥੀ ਬੱਸ ਯਾਤਰਾ ਜਿਹੜੀ ਹੈ, ਉਹ ਮਾਤਾ ਚਿੰਤਪੁਰਨੀ ਤੇ ਬਗਲਾ ਮੁਖੀ ਲਈ ਜਾ ਰਹੀ ਹੈ ਤੇ ਅਸੀਂ ਮਾਤਾ ਰਾਣੀ ਅੱਗੇ ਇਹੀ ਕਾਮਨਾ ਔਰ ਪ੍ਰਾਰਥਨਾ ਕਰਦੇ ਹਾਂ ਕਿ ਸਾਰੀ ਸੰਗਤਾਂ ਨੂੰ ਮਾਤਾ ਰਾਣੀ ਆਪਣੇ ਖੁੱਲ੍ਹੇ ਦਰਸ਼ਨ ਦੇਣ ਤੇ ਇਹਨਾਂ ਦੀ ਯਾਤਰਾ ਮੰਗਲਮਈ ਹੋ ਤੇ ਜਿਹੜੀ ਜਿਹੜੀ ਵੀ ਇਹ ਆਪਣੇ ਮਨ 'ਚ ਪ- ਮਨੋਕਾਮਨਾ ਲੈ ਕੇ ਜਾ ਰਹੇ ਨੇ, ਮਾਤਾ ਰਾਣੀ ਇਹਨਾਂ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ। ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਸ਼੍ਰੀ ਸਨਾਤਨ ਸੇਵਾ ਸੁਸਾਇਟੀ ਗੁਰਾਇਆ ਵੱਲੋਂ ਚੌਥੀ ਬੱਸ ਯਾਤਰਾ ਜਿਹੜੀ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਨ ਲਈ ਜਾਂਦੀ ਆ, ਵੇ ਚੌਥੀ ਬੱਸ ਯਾਤਰਾ ਸ਼੍ਰੀ ਚਿੰਤਪੁਰਨੀ ਮਾਤਾ ਜੀ ਦੇ ਦਰਸ਼ਨ ਅਤੇ ਸ਼੍ਰੀ ਬੰਗਲਾ ਮੁਖੀ ਮਾਤਾ ਜੀ ਦੇ ਦਰਸ਼ਨਾਂ ਲਈ ਇਹ ਭਗਤ ਜਨ ਸਾਰੇ ਜਾ ਰਹੇ ਆ। ਅਸੀਂ ਸਾਰੇ ਗੁਰਾਇਆ ਵਾਸੀ ਅਰਦਾਸ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਮਹਾਮਾਈ ਅੱਗੇ, ਇਹਨਾਂ ਦੀ ਯਾਤਰਾ ਸਫਲ ਹੋਵੇ, ਇਹਨਾਂ ਦੀਆਂ ਮਨੋਕਾਮਨਾ ਮੰਗਲ ਪੂਰੀਆਂ ਪੂਰਨ ਹੋਣ ਤੇ ਮਹਾਰਾਣੀ ਇਹਨਾਂ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ, ਸਾਰੇ ਨਗਰ ਤੇ ਸੁੱਖ ਸ਼ਾਂਤੀ ਅਤੇ ਤੰਦਰੁਸਤੀਆਂ ਬਖਸ਼ਣ। ਜੈ ਮਾਤਾ ਦੀ, ਬੋਲੋ ਸ਼੍ਰੀ ਬਿਆਸ ਜੀ ਮਹਾਰਾਜ ਕੀ ਜੈ।
ਸਨਾਤਨ ਸੇਵਾ ਸੁਸਾਇਟੀ ਗੁਰਾਇਆ ਰੈਜੀਮੈਂਟ ਵੱਲੋਂ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਮੰਦਿਰ ਦੇ ਗੱਦੀ ਨਸ਼ੀਨ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਵਾਸੂਦੇਵ ਦਾਸ ਜੀ ਬਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਚੌਥੀ ਧਾਰਮਿਕ ਅਸਥਾਨਾਂ ਲਈ ਬੱਸ ਯਾਤਰਾ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨਾਂ ਤੇ ਮਾਂ ਬਗਲਾ ਮੁਖੀ ਜੀ ਦੇ ਦਰਸ਼ਨਾਂ ਲਈ ਰਵਾਨਾ ਹੋਈ। ਇਸ ਬੱਸ ਦੀ ਰਵਾਨਗੀ ਮੰਦਿਰ ਦੇ ਪੁਜਾਰੀ ਸ਼੍ਰੀ ਰਾਜਾ ਰਾਮ ਜੀ, ਕੌਂਸਲਰ ਪ੍ਰੋਫੈਸਰ ਇਸ਼ੂ, ਕੌਂਸਲਰ ਰਜਨੀ ਗਾਬਾ ਵੱਲੋਂ ਕੀਤੀ ਗਈ।
ਜੈ ਮਾਤਾ ਦੀ। ਅੱਜ ਰਿਸ਼ੀ ਕੁਟੀਆ ਮੰਦਿਰ ਤੋਂ ਸ਼੍ਰੀ ਸਨਾ- ਸਨਾਤਨ ਸੇਵਾ ਸੁਸਾਇਟੀ ਦੀ ਤਰਫ ਤੋਂ ਚੌਥੀ ਬੱਸ ਯਾਤਰਾ ਜਿਹੜੀ ਹੈ, ਉਹ ਮਾਤਾ ਚਿੰਤਪੁਰਨੀ ਤੇ ਬਗਲਾ ਮੁਖੀ ਲਈ ਜਾ ਰਹੀ ਹੈ ਤੇ ਅਸੀਂ ਮਾਤਾ ਰਾਣੀ ਅੱਗੇ ਇਹੀ ਕਾਮਨਾ ਔਰ ਪ੍ਰਾਰਥਨਾ ਕਰਦੇ ਹਾਂ ਕਿ ਸਾਰੀ ਸੰਗਤਾਂ ਨੂੰ ਮਾਤਾ ਰਾਣੀ ਆਪਣੇ ਖੁੱਲ੍ਹੇ ਦਰਸ਼ਨ ਦੇਣ ਤੇ ਇਹਨਾਂ ਦੀ ਯਾਤਰਾ ਮੰਗਲਮਈ ਹੋ ਤੇ ਜਿਹੜੀ ਜਿਹੜੀ ਵੀ ਇਹ ਆਪਣੇ ਮਨ 'ਚ ਪ- ਮਨੋਕਾਮਨਾ ਲੈ ਕੇ ਜਾ ਰਹੇ ਨੇ, ਮਾਤਾ ਰਾਣੀ ਇਹਨਾਂ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ। ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਸ਼੍ਰੀ ਸਨਾਤਨ ਸੇਵਾ ਸੁਸਾਇਟੀ ਗੁਰਾਇਆ ਵੱਲੋਂ ਚੌਥੀ ਬੱਸ ਯਾਤਰਾ ਜਿਹੜੀ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਨ ਲਈ ਜਾਂਦੀ ਆ। ਇਹ ਚੌਥੀ ਬੱਸ ਯਾਤਰਾ ਸ਼੍ਰੀ ਚਿੰਤਪੁਰਨੀ ਮਾਤਾ ਜੀ ਦੇ ਦਰਸ਼ਨ ਅਤੇ ਸ਼੍ਰੀ ਬੰਗਲਾ ਮੁਖੀ ਮਾਤਾ ਜੀ ਦੇ ਦਰਸ਼ਨਾਂ ਲਈ ਇਹ ਭਗਤ ਜਨ ਸਾਰੇ ਜਾ ਰਹੇ ਆ। ਅਸੀਂ ਸਾਰੇ ਗੁਰਾਇਆ ਵਾਸੀ ਅਰਦਾਸ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਮਹਾਮਾਈ ਅੱਗੇ, ਇਹਨਾਂ ਦੀ ਯਾਤਰਾ ਸਫਲ ਹੋਵੇ, ਇਹਨਾਂ ਦੀਆਂ ਮਨੋਕਾਮਨਾ ਮੰਗਲ ਪੂਰੀਆਂ ਪੂਰਨ ਹੋਣ ਤੇ ਮਹਾਰਾਣੀ ਇਹਨਾਂ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ, ਸਾਰੇ ਨਗਰ ਤੇ ਸੁੱਖ ਸ਼ਾਂਤੀ ਅਤੇ ਤੰਦਰੁਸਤੀਆਂ ਬਖਸ਼ਣ। ਜੈ ਮਾਤਾ ਦੀ, ਬੋਲੋ ਸ਼੍ਰੀ ਬਿਆਸ ਜੀ ਮਹਾਰਾਜ ਕੀ ਜੈ।